ਫਿਰ ਹੈ ਜੀ ਮੈਂ ਤੇ ਰਾਤ ਰੱਬ ਨੇ ਕਿਰਪਾ ਕੀਤੀ, ਮੈਂ ਦਵਾਈ ਬਹੁਤ ਲਈ, ਤਿੰਨ ਦਿਨ ਹੋ ਗਏ ਮੈਨੂੰ ਚਾਰ ਦਿਨ ਦਵਾਈਆਂ ਲੈਂਦੀ ਨੂੰ, ਮੈਨੂੰ ਨਹੀਂ ਆਰਾਮ ਆਇਆ। ਤੇ ਰਾਤ ਨਾ ਮਹਾਅਭਿਸ਼ੇਕ ਲਾ ਕੇ ਪਈ, ਮੈਂ ਪਈ ਨੇ ਪ੍ਰਾਰਥਨਾ ਕੀਤੀ, ਪ੍ਰਭੂ ਤੈਥੋਂ ਵੱਡਾ ਕੋਈ ਨਹੀਂ, ਤੂੰ ਜਿੰਦਾ ਪਰਮੇਸ਼ਰ ਆ ਤੇ ਮੇਰੀ ਵੱਡੀ ਗਵਾਹੀ ਬਣਾ ਤੇ ਮੈਂ ਤੇਰੀ ਵੱਡੀ ਗਵਾਹੀ ਨਾਲ ਅੱਜ ਜਾਣਾ ਵਾ। ਫਿਰ ਮੈਨੂੰ ਇੰਨੀ ਮੇਰੇ ਅੰਦਰੋਂ ਜ਼ਹਿਰ ਨਿਕਲਿਆ, ਹਰਾ ਹਰਾ ਜ਼ਹਿਰ ਨਿਕਲਿਆ ਤੇ ਬੁੱਧ ਬਾਅਦ ਮੈਨੂੰ ਸ਼ਾਂਤੀ ਆਈ, ਮੰਮੀ ਤੈਨੂੰ ਕੁਛ ਨਹੀਂ ਹੁੰਦਾ।
ਹਾਲੇਲੂਇਆ। ਇਹ ਭੈਣ ਦਾ ਨਾਮ ਮਨਜੀਤ ਕੌਰ ਹੈ, ਇਹ ਧਰਮਕੋਟ ਤੋਂ ਆਏ ਆ। ਆਪਾਂ ਇਹਨਾਂ ਦੀ ਗਵਾਹੀ ਸੁਣਦੇ ਕਿ ਪਰਮੇਸ਼ਰ ਨੇ ਇਹਨਾਂ ਲਾਈਫ ਦੇ ਵਿੱਚ ਕੀ ਕੰਮ ਕੀਤਾ। Hallelujah, hallelujah.
Hallelujah. ਮੇਰੇ ਵੱਲੋਂ ਪਾਸਟਰਾਂ ਨੂੰ ਜੈ ਮਸੀਹ ਦੀ, ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰਾ ਪਿੰਡ ਧਰਮਕੋਟ, ਨਾਮ ਮੇਰਾ ਮਨਜੀਤ ਕੌਰ ਆ। ਵੀ ਮੈਨੂੰ ਬਹੁਤ ਦਿਨ ਹੋ ਗਏ ਬਿਮਾਰ ਨੂੰ, ਤਾਂ ਮੈਨੂੰ ਬਹੁਤ ਦਿਨ ਹੋ ਗਏ ਤੇ ਪਰ ਮੈਂ ਸੋਚਿਆ ਨਹੀਂ ਵੀ ਚੱਲ ਮੈਂ ਕਿਹਾ ਅੱਜ ਸਵੇਰੇ ਠੀਕ ਹੋ ਜਾਊਂਗੀ। ਮੈਂ ਦਵਾਈ ਵੀ ਲਈ ਤੇ ਮੈਂ ਨਾ ਠੀਕ ਹੋਈ। ਫਿਰ ਐਣੀ ਪਟੱਕੇ ਨਾਲ ਮੈਨੂੰ ਮੇਰੀਆਂ ਬੇਟੀਆਂ ਆਈਆਂ ਸੀ ਮੇਰਾ ਪਤਾ ਲੈਣ, ਤੇ ਮੈਂ ਡਿੱਗੀ ਵੀ ਸੀਗੀ ਤੇ ਮੇਰਾ ਗੋਡੇ 'ਚ ਵਿੱਥ ਆਈ ਵੀ ਵਿੱਥ ਵਾਹਵਾ ਹੋ ਗਈ ਵਿੱਚ ਤੇ ਗੋਡਾ ਕਰੈਕ ਹੋ ਗਿਆ। ਮੈਂ ਫੇਰ ਨਹੀਂ ਸੋਚਿਆ, ਮੈਂ ਕਿਹਾ ਚੱਲ ਮੈਂ ਇਹਨਾਂ ਨੂੰ ਕਹਿ ਤੁਸੀਂ ਮੇਰੇ ਮਗਰ ਨਾ ਆਇਓ ਵੀ ਕੁਛ ਨਹੀਂ, ਮੈਂ ਠੀਕ ਠਾਕ ਆ। ਤੇ ਜਦੋਂ ਇਹਨੇ ਕਿਹਾ ਕਿ ਮੰਮੀ ਮੈਨੂੰ ਤੇਰਾ ਭੈੜਾ ਬਹੁਤ ਸੁਪਨਾ ਆਇਆ, ਮੇਰੀ ਕਲੇਰ ਵਾਲੀ ਕੁੜੀ ਕਹਿੰਦੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਾੜੇ ਮੋਟੇ ਸੁਪਨੇ ਆਉਂਦੇ ਹੀ ਰਹਿੰਦੇ ਆ। ਜਦੋਂ ਮੈਂ ਉਹ ਇਹ ਆ ਗਈਆਂ ਤੇ ਨਾ ਟਲੀਆਂ, ਤਿੰਨੇ ਭੈਣਾਂ ਹੀ ਆ ਗਈਆਂ, ਤੇ ਮੈਂ ਨਾ ਪਹਿਲਾਂ ਤਾਂ ਮੈਂ ਇਹਨਾਂ ਨੂੰ ਮਿਲੀ। ਜਦੋਂ ਮੈਂ ਦੂਜੀ ਕੁੜੀ ਨੂੰ ਮਿਲਣ ਲੱਗੀ ਨਾ ਤੇ ਇੱਕਦਮ ਮੈਨੂੰ ਘਬਰਾਹਟ ਪੈਣ ਲੱਗ ਗਿਆ। ਘਬਰਾਹਟ ਕੀ ਹੋਇਆ ਤੇ ਮੇਰੀ ਕੁੜੀ ਕਹਿੰਦੀ ਮੰਮੀ ਘਬਰਾਉਣ ਤੈਨੂੰ ਕੁਛ ਨਹੀਂ ਹੁੰਦਾ। ਜਦੋਂ ਉਹਨੂੰ ਮੈਂ ਵੇਖ ਲਿਆ ਨਾ ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰੇ ਵਿੱਚੋਂ ਕੋਈ ਆਤਮਾ ਨਿਕਲਦੀ ਹੁੰਦੀ ਆ। ਫਿਰ ਮੈਂ ਉਹਨੂੰ ਮਿਲ ਮੁਲ ਕੇ ਮੈਂ ਫੇਰ ਬਹਿ ਗਈ ਤੇ ਉਹ ਕਹਿੰਦੀ ਮੈਂ ਬਾਜ਼ਾਰ ਚੱਲ, ਤੇ ਮੈਂ ਨਾ ਮੁੜ ਕੇ ਫੇਰ ਖੜ੍ਹ ਗਈ, ਅੰਦਰ ਜਾ ਵੜੀ। ਅੰਦਰ ਜਾ ਕੇ ਨਾ ਮੈਂ ਰੱਬ ਦਾ ਨਾਂ ਲੈਣ ਲੱਗ ਗਈ। ਜਦੋਂ ਮੈਂ ਕਿਹਾ ਪਰਮੇਸ਼ਰ ਤੈਥੋਂ ਵੱਡਾ ਕੋਈ ਨਹੀਂ, ਤੇ ਫੇਰ ਮੈਨੂੰ ਰੱਬ ਦੇ ਦਾਸ ਦਿਸੇ ਇਹ। ਮੈਂ ਫੇਰ ਨਾ ਚੁੱਪ ਕਰ ਗਈ। ਮੈਂ ਜਦੋਂ ਮੈਂ ਸੋਚਿਆ, ਮੈਂ ਕਿਹਾ ਹੁਣ ਤੁਹਾਨੂੰ ਮੈਂ ਕੀ ਕਵਾਂ ਵੀ ਜੇ ਤਾਂ ਮੈਨੂੰ ਇਹ ਰੱਬ ਦੇ ਦਾਸ ਹੀ ਦਿਸੇ ਤੇ ਮੈਂ ਖੜੀ ਹੋਈ ਹਾਂ। ਫਿਰ ਹੈ ਜੀ ਮੈਂ ਤੇ ਰਾਤ ਰੱਬ ਨੇ ਕਿਰਪਾ ਕੀਤੀ, ਮੈਂ ਦਵਾਈ ਬਹੁਤ ਲਈ, ਤਿੰਨ ਦਿਨ ਹੋ ਗਏ ਮੈਨੂੰ ਚਾਰ ਦਿਨ ਦਵਾਈਆਂ ਲੈਂਦੀ ਨੂੰ, ਮੈਨੂੰ ਨਹੀਂ ਆਰਾਮ ਆਇਆ। ਤੇ ਰਾਤ ਨਾ ਮਹਾਅਭਿਸ਼ੇਕ ਲਾ ਕੇ ਪਈ ਤੇ ਪਈ ਕਿ ਮੈਨੂੰ ਆਰਾਮ ਹੀ ਨਾ ਆਵੇ। ਮੈਂ ਫਿਰ ਪਈ ਤੇ ਮੇਰੇ ਤੋਂ ਉੱਠਿਆ ਨਹੀਂ ਗਿਆ। ਮੈਂ ਪਈ ਨੇ ਪ੍ਰਾਰਥਨਾ ਕੀਤੀ, ਪ੍ਰਭੂ ਤੈਥੋਂ ਵੱਡਾ ਕੋਈ ਨਹੀਂ, ਤੂੰ ਜਿੰਦਾ ਪਰਮੇਸ਼ਰ ਆ ਤੇ ਮੇਰੀ ਵੱਡੀ ਗਵਾਹੀ ਬਣਾ ਤੇ ਮੈਂ ਤੇਰੀ ਵੱਡੀ ਗਵਾਹੀ ਨਾਲ ਅੱਜ ਜਾਣਾ ਵਾ, ਨਹੀਂ ਮੈਂ ਤੇਰੇ ਭੰਮਨ ਘਰ ਨਹੀਂ ਅੱਜ ਜਾਣਾ। ਤੇ ਜਦੋਂ ਵੀ ਮੈਂ ਪਈ ਨਾ, ਮੈਂ ਪਈ ਆਪਦੇ ਪੇਟ ਤੇ ਹੱਥ ਲਾਈ ਗਈ, ਪ੍ਰਭੂ ਤੂੰ ਅੱਜ ਮੈਨੂੰ ਛੂਹ ਲਾ ਤੇ ਮੈਨੂੰ ਸ਼ਰਮਿੰਦੀ ਨਾਲ ਅੱਜ ਘਰ ਦਾ ਤਾਂ ਹੁਣ ਦੇ ਮੈਨੂੰ ਬਹੁਤ ਬੋਲੀ ਜਾਂਦੇ ਸੀ, ਤੇ ਪਰ ਮੈਨੂੰ ਇਹੋ ਜਿਹਾ ਪਰਮੇਸ਼ਰ ਨੇ ਛੂਹਿਆ, ਉਹ ਪੰਦਰਾਂ ਮਿੰਟਾਂ ਬਾਅਦ ਮੇਰਾ ਦਰਦ ਟਿਕ ਗਿਆ ਤੇ ਮੈਂ ਰੱਬ ਦਾ ਬਹੁਤ ਧੰਨਵਾਦ ਕੀਤਾ। ਪ੍ਰਭੂ ਤੇਰਾ ਬਹੁਤ ਬਹੁਤ ਧੰਨਵਾਦ ਆ, ਰੱਬ ਦਾ ਦਾਸਾਂ ਧੰਨਵਾਦ ਆ।
ਹਾਲੇਲੂਇਆ। ਨਾ ਡਰਨਾ ਡਰਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ।
ਮਹਾ ਅਭਿਸ਼ੇਕ ਤੇਰੇ ਨਾਲ ਹੀ ਹੈ, ਨਾ ਡਰ ਨਾ ਡਰ ਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੀ ਹੈ।
ਨਾ ਡਰਨਾ ਡਰਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ। ਮਹਾ ਡਰਨਾ ਘਬਰਾ, ਅਭਿਸ਼ੇਕ ਤੇਰੇ
ਨਾ ਡਰ ਨਾ ਡਰ ਨਾ ਘਬਰਾ, ਮਹਾ ਅਭਿਸ਼ੇਕ ਮੇਰੇ ਨਾਲ ਹੀ ਹੈ, ਅਭਿਸ਼ੇਕ ਮੇਰੇ ਨਾਲ ਹੀ
ਮਹਾ ਅਭਿਸ਼ੇਕ ਤੇਰੇ ਨਾਲ ਹੈ।
maha Abhishek
ਮੇਰੇ ਨਾਲ ਹੀ ਹੈ।
ਹਾਲੇਲੂਇਆ।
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 ਜਦੋਂ ਹੀ ਮੇਰੀ ਬੇਟੀ ਕਹਿੰਦੀ ਮੈਂ ਬਾਜ਼ਾਰ ਚੱਲੀ, ਮੰਮੀ ਘਬਰਾਵੀਂ ਨਾ, ਮੈਂ ਕਿਹਾ ਠੀਕ ਆ। ਫਿਰ ਮੈਨੂੰ ਅ- ਇੰਨੀ ਮੇਰੇ ਅੰਦਰੋਂ ਜ਼ਹਿਰ ਨਿਕਲਿਆ, ਹਰਾ ਹਰਾ ਜ਼ਹਿਰ ਨਿਕਲਿਆ ਤੇ ਬਹੁਤ ਬਾਅਦ ਮੈਨੂੰ ਸ਼ਾਂਤੀ ਆਈ, ਮੰਮੀ ਤੈਨੂੰ ਕੁਛ ਨਹੀਂ ਹੁਣ ਤੂੰ ਠੀਕ ਹੋ ਗਈ ਆ। ਮੈਂ ਰੱਬ ਦਾ ਬਹੁਤ ਧੰਨਵਾਦ ਕਰਦੀ, ਰੱਬ ਦਾਸਾ ਧੰਨਵਾਦ ਕਰਦੀ ਆ। ਜੋ ਮੈਂ ਇੱਥੇ ਜੁੜੀ ਆ ਤੇ ਉਹਦੀ ਮੈਂ ਬਹੁਤ ਵਧੀਆ ਚੰਗੀ ਆ, ਮੈਂ ਬਹੁਤ ਚੰਗਿਆਈ ਪਾ ਚੁੱਕੀ ਆ। ਜਦੋਂ ਵੀ ਦੁੱਖ ਤਕਲੀਫ ਹੁੰਦੀ ਸੀ ਤਾਂ ਮੈਂ ਫੋਨ ਕਰ ਦਿੰਦੀ ਸੀ ਤੇ ਮੇਰੀ ਬੇਟੀ ਦਾ ਇਹ ਕਹਿਣਾ ਸੀ, ਮੰਮੀ ਜਿੱਥੇ ਤੂੰ ਜੁੜੀ ਆ ਨਾ ਉੱਥੇ ਜੁੜੀ ਰਹਿ ਤੇ ਤੈਨੂੰ ਕੁਛ ਨਹੀਂ ਹੁੰਦਾ। ਮੈਂ ਰੱਬ ਦੇ ਦਾਸਾਂ ਧੰਨਵਾਦ ਕਰਦੀ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਮੈਂ ਠੀਕ ਹੋ ਗਈ।
ਹੋਵੇ ਦੇਵੇ ਅੱਗੇ
ਵਧਾ, ਜਿਹੜਾ ਇਕਜੁੱਟ ਹੋਵੇ ਦੇਵੇ ਅੱਗੇ ਵਧਾ।
ਆਇਆ ਮਹਾ
ਆਇਆ ਅਭਿਸ਼ੇਕ, ਆਇਆ maha Abhishek, maha Abhishek ਆਇਆ, maha Abhishek, maha Abhishek ਆਇਆ, maha Abhishek.
Hallelujah.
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 Hallelujah.